ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ 21 ਅਕਤੂਬਰ ਦੀਵਾਲੀ ਵਾਲੇ ਦਿਨ ਤੱਕ ਤੁਹਾਡੇ ਵੀ ਸਿਤਾਰੇ ਚਮਕ ਸਕਦੇ ਹਨ। ਤੁਹਾਡੀ ਕਿਸਮਤ ਸੋਨੇ ਵਾਂਗ ਚਮਕ ਸਕਦੀ ਹੈ ਜੇਕਰ ਤੁਸੀਂ ਇਹ ਇੱਕ ਕੰਮ ਜ਼ਰੂਰ ਕਰ ਲੈਂਦੇ ਹੋ। ਤੁਹਾਡੇ ਘਰ ਵਿੱਚ ਧਨ ਦੌਲਤ ਤੇ ਖੁਸ਼ੀਆਂ ਦਾ ਵਾਸ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਜੇਕਰ ਸਾਡੀ ਅੱਜ ਦੀ ਵੀਡੀਓ ਤੁਹਾਡੇ ਕੋਲ ਪਹੁੰਚ ਚੁੱਕੀ ਹੈ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਹੈ, ਤਾਂ ਕਿਰਪਾ ਕਰਕੇ ਇਸ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਜ ਦੀ ਵੀਡੀਓ ਦੀ ਇੱਕ ਇੱਕ ਗੱਲ ਬਹੁਤ ਕੀਮਤੀ ਹੈ, ਤੁਹਾਡੇ ਕੰਮ ਆਉਣ ਵਾਲੀ ਹੈ। ਕਿਉਂਕਿ ਅੱਜ ਦੀ ਵੀਡੀਓ ਵਿੱਚ ਆਪਾਂ ਆਪ ਜੀ ਦੇ ਨਾਲ ਇੱਕ ਐਸੀ ਪਾਵਰਫੁਲ, ਇੱਕ ਐਸੀ ਸ਼ਕਤੀਸ਼ਾਲੀ ਬਾਣੀ ਦੇ ਬਾਰੇ ਸਾਂਝ ਪਾਉਣੀ ਚਾਹੁੰਦੇ ਹਾਂ, ਜਿਹਦੇ ਬਾਰੇ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਦਾਅਵਾ ਕਰਦੇ ਹਨ। ਮਹਾਂਪੁਰਖ ਜੀ ਦਾਅਵੇ ਦੇ ਨਾਲ ਆਖਦੇ ਹਨ, ਇਹ ਬਾਣੀ ਸਾਡੇ ਦੁਨਿਆਵੀ ਅਤੇ ਦਰਗਾਹੀ ਦੋਵੇਂ ਰਸਤੇ ਸਾਫ਼ ਕਰਦੀ ਹੈ। ਇਹ ਬਾਣੀ ਦਾ ਪਾਠ ਕਹਿੰਦੇ ਕਿ ਜਿਸ ਦਿਨ ਤੋਂ ਵੀ ਜਿਸ ਘਰ ਵਿੱਚ ਹੋਣਾ ਸ਼ੁਰੂ ਹੋ ਜਾਵੇ, ਉਸੇ ਹੀ ਦਿਨ ਤੋਂ ਉਸ ਪਰਿਵਾਰ ਦੇ ਮੱਥੇ ਦੇ ਭਾਗ ਤੇ ਲੇਖ ਬਦਲਣੇ ਸ਼ੁਰੂ ਹੋ ਜਾਂਦੇ ਹਨ। ਕਹਿੰਦੇ ਕਿ ਘਰ ਦਾ ਕੋਈ ਇੱਕ ਵੀ ਜੀਅ ਪੂਰੀ ਸ਼ਰਧਾ ਭਾਵਨਾ ਨਾਲ, ਭਰੋਸੇ ਨਾਲ ਇਹ ਪਾਠ ਕਰਨਾ ਸ਼ੁਰੂ ਕਰ ਦੇਵੇ, ਤਾਂ ਉਹਦੇ ਇੱਕ ਕਰਕੇ ਹੀ ਪੂਰੇ ਪਰਿਵਾਰ ਦਾ ਭਲਾ ਹੋ ਜਾਂਦਾ ਹੈ, ਬਲਕਿ ਉਸ ਦੀਆਂ ਕਈ ਕੁਲਾਂ ਦਾ ਭਲਾ ਹੋ ਜਾਂਦਾ ਹੈ। ਮਹਾਂਪੁਰਖ ਜੀ ਆਖਦੇ ਹਨ, ਇਹ ਬਾਣੀ ਦਾ ਪਾਠ ਜੇਕਰ ਕੋਈ ਮਨੁੱਖ ਆਪਣੇ ਮਨ ਦੇ ਵਿੱਚ ਇੱਛਾ ਧਾਰ ਕੇ ਕਰਦਾ ਹੈ, ਉਹਦੇ ਮਨ ਦੀਆਂ ਸਾਰੀਆਂ ਇੱਛਾਵਾਂ ਤੇ ਸ਼ੁਭ ਭਾਵਨਾਵਾਂ ਪੂਰੀਆਂ ਹੁੰਦੀਆਂ ਹਨ। ਪਰ ਜੇਕਰ ਕੋਈ ਮਨੁੱਖ ਸਿਰਫ ਗੁਰੂ ਦੀ ਖੁਸ਼ਹਾਲੀ ਹਾਸਲ ਕਰਨ ਦੇ ਲਈ, ਸਿਰਫ ਗੁਰੂ ਦੇ ਪਿਆਰ ਦੇ ਲਈ ਇਹ ਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦੇਵੇ, ਗੁਰੂ ਦਾ ਗਿਆਨ ਹਾਸਲ ਕਰਨ ਦੇ ਲਈ ਇਹ ਬਾਣੀ ਦਾ ਪਾਠ ਕਰੇ, ਤਾਂ ਫਿਰ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਉਸ ਮਨੁੱਖ ਦੇ ਉੱਤੇ ਕਿੰਨੀ ਕਿਰਪਾ ਹੋ ਸਕਦੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਉਸ ਮਨੁੱਖ ਦੇ ਮਨ ਵਿੱਚ ਇੱਛਾ ਆਉਣ ਤੋਂ ਪਹਿਲਾਂ ਹੀ ਪੂਰੀ ਕਰ ਦੇਣਗੇ। ਮਹਾਰਾਜ ਸੱਚੇ ਪਾਤਸ਼ਾਹ ਉਹਦੇ ਦੁਨਿਆਵੀ ਤੇ ਦਰਗਾਹੀ ਦੋਵੇਂ ਰਸਤੇ ਸਾਫ਼ ਕਰ ਦੇਣਗੇ। ਇੰਨੀ ਪਾਵਰਫੁਲ ਤੇ ਇੰਨੀ ਸ਼ਕਤੀਸ਼ਾਲੀ ਬਾਣੀ ਹੈ ਇਹ। ਇਹ ਬਾਣੀ ਪੜ੍ਹਨ ਦੇ ਵਿੱਚ ਬਹੁਤ ਸਰਲ ਹੈ। ਇਹ ਬਾਣੀ ਦਾ ਪਾਠ ਆਸਾਨੀ ਦੇ ਨਾਲ ਕੰਠ ਕੀਤਾ ਜਾ ਸਕਦਾ ਹੈ। ਸੋ ਇਸ ਕਰਕੇ ਹਰ ਇੱਕ ਮਨੁੱਖ ਨੂੰ ਆਪਣੇ ਘਰਾਂ ਦੇ ਵਿੱਚ ਬਾਣੀ ਦਾ ਪਾਠ ਜ਼ਰੂਰ ਕਰਨਾ ਚਾਹੀਦਾ ਹੈ। ਮਹਾਂਪੁਰਖ ਜੀ ਆਖਦੇ ਹਨ, ਸਾਡੇ ਦਿਨ ਦੀ ਸ਼ੁਰੂਆਤ ਹੀ ਇਸ ਬਾਣੀ ਦੇ ਪਾਠ ਤੋਂ ਹੋਣੀ ਚਾਹੀਦੀ ਹੈ। ਇਹ ਸਾਨੂੰ ਸਾਡੇ ਗੁਰੂਆਂ ਵੱਲੋਂ ਹੁਕਮ ਹੈ। ਜੇਕਰ ਗੁਰੂ ਦੀ ਖੁਸ਼ੀ ਨੂੰ ਹਾਸਲ ਕਰਨਾ ਹੈ, ਫਿਰ ਗੁਰੂ ਦਾ ਹੁਕਮ ਮੰਨਣਾ ਪੈਣਾ ਹੈ। ਇਸ ਬਾਣੀ ਦਾ ਪਾਠ ਕਰਨ ਵਾਲਿਆਂ ਦੇ ਉੱਤੇ ਦਸਾਂ ਹੀ ਗੁਰੂ ਸਾਹਿਬਾਨਾਂ ਦਾ, ਸ਼ਹੀਦ ਸਿੰਘਾਂ ਦਾ ਮਿਹਰ ਭਰਿਆ ਹੱਥ ਹੋ ਜਾਂਦਾ ਹੈ, ਕਿਉਂਕਿ ਇਹ ਬਾਣੀ ਦਾ ਪਾਠ ਕਰਨ ਵਾਲੇ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਬਹੁਤ ਪਿਆਰੇ ਲੱਗਦੇ ਹਨ।
ਵੈਸੇ ਤਾਂ ਇਹ ਬਾਣੀ ਦਾ ਨੇਮ ਹਰ ਰੋਜ਼ ਦਾ ਹੋਣਾ ਚਾਹੀਦਾ ਹੈ, ਭਾਵ ਕਿ ਹਰ ਰੋਜ਼ ਸਵੇਰੇ ਉੱਠ ਕੇ ਇਸ ਬਾਣੀ ਦਾ ਜਾਪ ਕਰਨਾ ਹੁਕਮ ਮੰਨਣਾ ਚਾਹੀਦਾ ਹੈ ਪਰਮਾਤਮਾ ਦਾ। ਪਰ ਖਾਸ ਕਰਕੇ ਦੀਵਾਲੀ ਦੇ ਮੌਕੇ ਇਹ ਬਾਣੀ ਦਾ ਪਾਠ ਕਰਨ ਨੂੰ ਕਿਉਂ ਕਿਹਾ ਜਾਂਦਾ ਹੈ? ਕਿਉਂਕਿ ਸਾਧ ਸੰਗਤ ਜੀ, ਦੀਵਾਲੀ ਵਾਲੇ ਦਿਨ ਹੀ ਬੰਦੀ ਛੋੜ ਦਿਵਸ ਆਉਂਦਾ ਹੈ ਤੇ ਬੰਦੀ ਛੋੜ ਦਿਵਸ ਮੇਰੇ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਸਮਰਪਿਤ ਹੈ। ਫਿਰ ਛੇਵੇਂ ਪਾਤਸ਼ਾਹ ਜੀ ਦੀ ਖੁਸ਼ੀ ਹਾਸਲ ਕਰਨ ਦੇ ਲਈ ਬਾਣੀ ਦਾ ਪਾਠ ਕਰਨ ਨੂੰ ਕਿਹਾ ਜਾਂਦਾ ਹੈ, ਕਿਉਂਕਿ ਮੇਰੇ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇਹ ਬਾਣੀ ਅਤੇ ਬਾਣੀ ਦਾ ਪਾਠ ਕਰਨ ਵਾਲੇ ਉਹਨਾਂ ਨੂੰ ਬੜੇ ਪਿਆਰੇ ਲੱਗਦੇ ਹਨ। ਮਹਾਰਾਜ ਸੱਚੇ ਪਾਤਸ਼ਾਹ ਜੀ ਉਹਨਾਂ ਦੇ ਉੱਤੇ ਬੜੀ ਜਲਦੀ ਨਿਹਾਲ ਹੋ ਜਾਂਦੇ ਹਨ। ਤਾਂ ਸਾਧ ਸੰਗਤ ਜੀ, ਇਹ ਬਾਣੀ ਕਿਹੜੀ ਹੈ? ਇਹ ਬਾਣੀ ਹੈ ਮੇਰੇ ਪਹਿਲੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਖਸ਼ਿਸ਼ ਕੀਤੀ ਹੋਈ japji sahib ਦੀ ਬਾਣੀ, ਜਿਨ੍ਹਾਂ ਨੂੰ ਸਤਿਕਾਰ ਸਾਹਿਤ ਅਸੀਂ japji sahib ਦੀ ਬਾਣੀ ਆਖਦੇ ਹਾਂ। ਸਾਧ ਸੰਗਤ ਜੀ, ਇਹ ਬਾਣੀ ਅੰਮ੍ਰਿਤ ਵੇਲੇ ਦੀਆਂ ਬਾਣੀਆਂ ਦੇ ਵਿੱਚੋਂ ਸਭ ਤੋਂ ਪਹਿਲੀ ਬਾਣੀ ਹੈ ਤੇ ਹਰ ਰੋਜ਼ ਇਸ ਬਾਣੀ ਦਾ ਜਾਪ ਕਰਨ ਦਾ ਸਾਨੂੰ ਹੁਕਮ ਹੈ। ਅੰਮ੍ਰਿਤ ਵੇਲੇ ਤੋਂ ਇਲਾਵਾ ਦਿਨ ਦੇ ਵਿੱਚ ਕਿਸੇ ਵੀ ਵੇਲੇ ਤੁਹਾਡਾ ਮਨ ਕਰਦਾ ਹੈ, ਕਿਸੇ ਵੀ ਵੇਲੇ ਤੁਸੀਂ ਇਸ ਬਾਣੀ ਦਾ ਪਾਠ ਕਰ ਸਕਦੇ ਹੋ, ਪਰ ਅੰਮ੍ਰਿਤ ਵੇਲੇ ਉੱਠ ਕੇ ਇਸ ਬਾਣੀ ਦਾ ਪਾਠ ਕਰਨਾ ਬੜਾ ਜ਼ਰੂਰੀ ਹੈ। ਸਾਧ ਸੰਗਤ ਜੀ, ਇਹ ਬਾਣੀ ਨੂੰ ਇੱਛਾ ਪੂਰਵਕ ਬਾਣੀ ਵੀ ਕਿਹਾ ਜਾਂਦਾ ਹੈ। ਇਹ ਬਾਣੀ ਦੇ ਪਾਠ ਦੇ ਨਾਲ ਗੁਰੂ ਇਤਿਹਾਸ ਵਿੱਚ ਅਨੇਕਾਂ ਹੀ ਸਾਖੀਆਂ ਤੇ ਅਨੇਕਾਂ ਹੀ ਘਟਨਾਵਾਂ ਹਨ, ਜਿਨ੍ਹਾਂ ਨੂੰ ਪੜ੍ਹ ਕੇ ਸਾਡੇ ਮਨ ਨੂੰ ਬਹੁਤ ਜ਼ਿਆਦਾ ਸ਼ਕਤੀ ਮਿਲਦੀ ਹੈ। ਭਾਈ ਗੋਪਾਲਾ ਜੀ ਦੀ ਸਾਖੀ ਅਸੀਂ ਅਕਸਰ ਹੀ ਆਪ ਜੀ ਦੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ, ਤਾਂ ਜੋ ਤੁਹਾਡਾ ਮਨ ਇਸ ਬਾਣੀ ਦੇ ਪ੍ਰਤੀ ਹੋਰ ਵੀ ਪੱਕਾ ਹੋ ਜਾਵੇ, ਤੁਹਾਡਾ ਇਸ ਬਾਣੀ ਦੇ ਪ੍ਰਤੀ ਹੋਰ ਵੀ ਪਿਆਰ ਵੱਧ ਜਾਵੇ। ਛੇਵੇਂ ਪਾਤਸ਼ਾਹ ਜੀ ਦੇ ਸਮੇਂ ਦੇ ਵਿੱਚ ਜ਼ਿਕਰ ਆਉਂਦਾ ਹੈ ਕਿ ਭਾਈ ਗੋਪਾਲਾ ਜੀ ਨੇ ਛੇਵੇਂ ਪਾਤਸ਼ਾਹ ਜੀ ਨੂੰ japji sahib ਦੀ ਬਾਣੀ ਦਾ ਪਾਠ ਇੱਕ ਮਨ ਇੱਕ ਚਿੱਤ ਹੋ ਕੇ ਪੂਰੇ ਸ਼ੁੱਧ ਉਚਾਰਨ ਨਾਲ ਕਰਕੇ ਸੁਣਾਇਆ ਸੀ। ਛੇਵੇਂ ਪਾਤਸ਼ਾਹ ਜੀ ਇੰਨੇ ਨਿਹਾਲ ਹੋਏ, ਇੰਨੇ ਖੁਸ਼ ਹੋਏ ਕਿ ਭਾਈ ਗੋਪਾਲਾ ਜੀ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦਾ ਵਾਰਸ ਬਣਾਉਣ ਨੂੰ ਤਿਆਰ ਹੋ ਗਏ, ਆਪਣੀ ਗੁਰਤਾ ਗੱਦੀ ਦੇਣ ਲਈ ਤਿਆਰ ਹੋ ਗਏ। ਪਰ ਭਾਈ ਗੋਪਾਲਾ ਜੀ ਦੇ ਮਨ ਵਿੱਚ ਐਨ ਮੌਕੇ ਤੇ ਇੱਕ ਇੱਛਾ ਹੋਰ ਆ ਗਈ। ਇਸ ਕਰਕੇ ਗੁਰੂ ਸਾਹਿਬ ਜੀ ਨੇ ਉਸ ਮਨੁੱਖ ਦੇ ਮਨ ਦੀ ਇੱਛਾ ਪੂਰੀ ਕਰਨੀ ਪਈ। ਭਾਈ ਗੋਪਾਲਾ ਜੀ ਦੀ ਇੱਛਾ ਪੂਰੀ ਕਰਨੀ ਹੀ ਪਈ। ਸੋ ਸਾਧ ਸੰਗਤ ਜੀ, ਇਸ ਸਾਖੀ ਨੂੰ ਆਪਾਂ ਜਿੰਨੀ ਵਾਰ ਸੁਣ ਲਈਏ, ਇਹ ਸਾਖੀ ਮਨ ਨੂੰ ਬੜਾ ਸਕੂਨ ਦਿੰਦੀ ਹੈ, ਸਾਡਾ japji sahib ਦੀ ਬਾਣੀ ਦੇ ਪ੍ਰਤੀ ਭਰੋਸਾ ਹੋਰ ਵਧਾ ਦਿੰਦੀ ਹੈ। ਵੈਸੇ ਤਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਾਰੀ ਹੀ ਬਾਣੀ ਬੜੀ ਮਹਾਨ ਹੈ, ਪਾਵਰਫੁਲ ਹੈ, ਪਰ japji sahib ਦੀ ਬਾਣੀ ਦਾ ਪਾਠ ਤਾਂ ਮੁੱਢ ਹੈ, ਮੂਲ ਮੰਤਰ ਦਾ ਜਾਪ ਵੀ ਮੁੱਢ ਹੈ। ਸਿੱਖ ਦੇ ਕਿਸੇ ਵੀ ਕੰਮ ਦੀ ਸ਼ੁਰੂਆਤ japji sahib ਦੀ ਬਾਣੀ ਦੇ ਪਾਠ ਤੋਂ ਹੋਣੀ ਚਾਹੀਦੀ ਹੈ। ਸਿੱਖ ਨੇ ਜਦੋਂ ਵੀ ਕੋਈ ਨਵਾਂ ਕੰਮ ਸ਼ੁਰੂ ਕਰਨਾ ਹੋਵੇ, ਕੋਈ ਵੀ ਕਾਰਜ ਕਰਨਾ ਹੋਵੇ, ਪਹਿਲਾਂ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ japji sahib ਦੀ ਬਾਣੀ ਦਾ ਪਾਠ ਕਰਕੇ, ਨਾਲ ਚੌਪਈ ਸਾਹਿਬ ਦੀ ਬਾਣੀ ਦਾ ਪਾਠ ਕਰਕੇ, 6 ਪੌੜੀਆਂ ਆਨੰਦ ਸਾਹਿਬ ਦਾ ਜਾਪ ਕਰਕੇ ਗੁਰੂ ਸਾਹਿਬ ਜੀ ਤੋਂ ਆਗਿਆ ਲੈਣੀ ਚਾਹੀਦੀ ਹੈ, ਅਸ਼ੀਰਵਾਦ ਲੈਣਾ ਚਾਹੀਦਾ ਹੈ। ਫਿਰ ਕੰਮ ਦੀ ਸ਼ੁਰੂਆਤ ਕਰਨੀ ਹੈ। ਜੇ ਕਿਸੇ ਵੀ ਕੰਮ ਵਿੱਚ ਤੁਹਾਡੇ ਕੋਈ ਅੜਚਣ ਪੈ ਜਾਂਦੀ ਹੈ ਤਾਂ ਮਹਾਂਪੁਰਖ ਜੀ ਆਖਦੇ ਹਨ, ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ 5 japji sahib ਦੀ ਬਾਣੀ ਦੇ ਪਾਠ ਕਰ ਲਓ, ਤਾਂ ਪੂਰਾ ਆਨੰਦ ਸਾਹਿਬ ਦਾ ਪਾਠ ਕਰੋ, ਫਿਰ ਅਰਦਾਸ ਬੇਨਤੀ ਕਰੋ। ਮਹਾਂਪੁਰਖ ਜੀ ਇੱਥੋਂ ਤੱਕ ਆਖਦੇ ਹਨ, ਸਾਨੂੰ ਜੁਗਤੀ ਵੀ ਦੱਸਦੇ ਹਨ ਕਿ ਜਦੋਂ ਵੀ ਕੋਈ ਨਵਾਂ ਕੰਮ ਸ਼ੁਰੂ ਕਰਨਾ ਹੋਵੇ, ਪਹਿਲਾਂ ਗੁਰੂ ਸਾਹਿਬ ਦੇ ਚਰਨਾਂ ਵਿੱਚ 250 japji sahib ਦੀ ਬਾਣੀ ਦੇ ਪਾਠ ਦੀ ਭੇਟਾ ਰੱਖੋ, 250 ਪਾਠ ਕਰੋ, ਫਿਰ ਪੂਰਾ ਪਰਿਵਾਰ ਰਲ ਕੇ ਪਾਠ ਕਰੋ। ਤੇ ਜਿਵੇਂ ਮੰਨ ਲਓ ਕਿ ਤੁਸੀਂ ਕੋਈ ਨਵੀਂ ਚੀਜ਼ ਲੈ ਕੇ ਆਉਣੀ ਹੈ, ਘਰ ਵਿੱਚ ਗੱਡੀ ਲੈ ਕੇ ਆਉਣੀ ਹੈ, ਨਵਾਂ ਘਰ ਨਵਾਂ ਮਕਾਨ ਬਣਾਉਣ ਬਾਰੇ ਸੋਚ ਰਹੇ ਹੋ ਜਾਂ ਖਰੀਦਣ ਬਾਰੇ ਸੋਚ ਰਹੇ ਹੋ, ਕਿਸੇ ਧੀ ਪੁੱਤ ਦਾ ਆਨੰਦ ਕਾਰਜ ਕਰਨਾ ਹੈ, ਕੋਈ ਨਵਾਂ ਕਾਰੋਬਾਰ ਸ਼ੁਰੂ ਕਰਨਾ ਹੈ, ਪਹਿਲਾਂ 250 ਪਾਠ japji sahib ਦੇ ਜ਼ਰੂਰ ਕਰੋ, ਗੁਰੂ ਚਰਨਾਂ ਵਿੱਚ ਕਰੋ ਤੇ ਉਹੀ ਤੁਹਾਡੇ ਕਾਰਜ ਜਿਹੜੇ ਹਨ ਰਾਸ ਕਰ ਦੇਣਗੇ। ਸਾਧ ਸੰਗਤ ਜੀ, ਇਸ ਪਾਠ ਦਾ ਜਾਪ ਕਰਨ ਵਾਲਿਆਂ ਨੂੰ ਬਹੁਤ ਫਲ ਮਿਲਦਾ ਹੈ। ਤਾਂ ਫਿਰ ਆਪ ਸੋਚੋ ਕਿ ਕਿੰਨੀ ਪਿਆਰੀ ਤੇ ਕਿੰਨੀ ਸੌਖੀ ਜੁਗਤੀ ਹੈ। ਆਪਾਂ ਪੂਰਾ ਪਰਿਵਾਰ ਰਲ ਕੇ 250 ਪਾਠ japji sahib ਦੀ ਬਾਣੀ ਦੇ ਕਰਨੇ ਹਨ, ਆਸਾਨੀ ਨਾਲ ਕਰ ਸਕਦੇ ਹਾਂ ਤੇ ਉਹ ਵੀ ਕੁਝ ਹੀ ਦਿਨਾਂ ਦੇ ਵਿੱਚ ਤੁਸੀਂ ਕਰ ਸਕਦੇ ਹੋ। 25 ਦਿਨਾਂ ਵਿੱਚ 250 ਪਾਠ ਤੁਸੀਂ japji sahib ਦੀ ਸੇਵਾ ਦੇ ਪੂਰੇ ਨਿਭਾ ਸਕਦੇ ਹੋ। ਸੋ ਇਸ ਬਹਾਨੇ ਨਾਲ ਤੁਹਾਡਾ ਨਿਤਨੇਮ ਵੀ ਵੱਧ ਜਾਵੇਗਾ, ਤੁਹਾਡੇ ਘਰ ਵਿੱਚ ਜਾਪ ਦਾ ਪ੍ਰਵਾਹ ਚੱਲੇਗਾ। ਜਿੰਨਾ ਹੀ ਇਹ ਪਾਠ ਕਰਾਂਗੇ, ਇਸ ਬਾਣੀ ਦੇ ਪ੍ਰਤੀ ਪਿਆਰ ਵੱਧ ਜਾਵੇਗਾ, ਓਨਾ ਹੀ ਗੁਰੂ ਸਾਹਿਬ ਜੀ ਦਾ ਪਿਆਰ ਵੀ ਸਾਨੂੰ ਮਿਲਣਾ ਸ਼ੁਰੂ ਹੋ ਜਾਵੇਗਾ। ਤਾਂ ਹੁਣ ਬੰਦੀ ਛੋੜ ਦਿਵਸ ਨੂੰ ਮੁੱਖ ਰੱਖਦਿਆਂ ਹੋਇਆਂ ਤੁਸੀਂ japji sahib ਦੇ ਪਾਠ ਕਰ ਲਓ। ਘੱਟੋ ਘੱਟ ਇਸ ਦਿਨ ਨੂੰ ਸਮਰਪਿਤ, ਇਸ ਦਿਹਾੜੇ ਨੂੰ ਸਮਰਪਿਤ ਇੱਕ ਪਾਠ ਤਾਂ ਰੋਜ਼ ਹੀ ਰੋਜ਼ਾਨਾ ਹੀ ਕਰਿਆ ਕਰੋ। ਅੰਮ੍ਰਿਤ ਵੇਲੇ ਦਾ ਨਿਤਨੇਮ ਅਲੱਗ ਉਹ ਕਰਨਾ ਹੀ ਕਰਨਾ ਹੈ, ਉਹਨਾਂ ਵਿੱਚ ਕਿਸੇ ਪ੍ਰਕਾਰ ਦੀ ਕੋਈ ਛੋਟ ਨਹੀਂ ਹੈ, ਪਰ 1-2 ਪਾਠ ਤੁਸੀਂ ਜ਼ਰੂਰ ਇਸ ਦਿਵਸ ਨੂੰ ਰੱਖ ਕੇ ਜ਼ਰੂਰ ਕਰਿਆ ਕਰੋ, ਤਾਂ ਜੋ ਛੇਵੇਂ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਤੁਹਾਨੂੰ ਮਿਲ ਜਾਣ। ਇਹ ਮੌਕਾ ਬੜਾ ਵਧੀਆ ਹੈ ਸਾਧ ਸੰਗਤ ਜੀ, ਕਿਉਂਕਿ ਬੰਦੀ ਛੋੜ ਪਿਤਾ ਨੂੰ ਤਰਸ ਆ ਗਿਆ ਨਾ ਤਾਂ ਤੁਹਾਡੀ ਜਨਮਾਂ ਜਨਮਾਂ ਦੀ ਗਰੀਬੀ ਜਿਹੜੀ ਹੈ ਉਹ ਕੱਟੀ ਜਾਵੇਗੀ। ਛੇਵੇਂ ਪਾਤਸ਼ਾਹ ਜੀ ਜਦੋਂ ਵੀ ਕਿਸੇ ਮਨੁੱਖ ਤੇ ਨਿਹਾਲ ਹੋਏ, ਜਦੋਂ ਵੀ ਤਰਸਦੇ ਘਰ ਵਿੱਚ ਆਏ, ਉਸ ਮਨੁੱਖ ਦੇ ਉੱਤੇ ਬੜੀ ਜ਼ਿਆਦਾ ਕਿਰਪਾ ਕਰਦੇ ਹਨ। ਮਾਤਾ ਸੁਲੱਖਣੀ ਜੀ ਦੀ ਜੇਕਰ ਸਾਖੀ ਪੜ੍ਹ ਲਈਏ ਤਾਂ ਇੱਕ ਪੁੱਤ ਦੀ ਦਾਤ ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਮੰਗਣ ਲਈ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ 7 ਪੁੱਤਾਂ ਦੀ ਦਾਤ ਉਹਦੀ ਝੋਲੀ ਵਿੱਚ ਪਾ ਦਿੱਤੀ। ਭਾਈ ਗੋਪਾਲਾ ਜੀ ਦੇ ਮਨ ਵਿੱਚ ਇੱਕ ਘੋੜੇ ਦੀ ਇੱਛਾ ਸੀ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਸ ਨੂੰ ਘੋੜਾ ਵੀ ਦਿੱਤਾ ਤੇ ਘੋੜੇ ਦੇ ਉੱਤੇ ਸੋਨੇ ਚਾਂਦੀ ਕੀਮਤੀ ਹੀਰਿਆਂ ਨਾਲ ਜੜੀ ਹੋਈ ਕਾਠੀ ਵੀ ਪਾ ਕੇ ਦਿੱਤੀ।
ਹੋਰ ਵੀ ਬਹੁਤ ਸਾਰਾ ਧਨ ਦੌਲਤ, ਉਹ ਸਿੱਖ ਦੀ ਗਰੀਬੀ ਹੀ ਦੂਰ ਕਰ ਦਿੱਤੀ, ਜਨਮਾਂ ਜਨਮਾਂ ਦੀ ਕੱਟੀ ਗਈ ਗਰੀਬੀ। ਮਹਾਰਾਜ ਸੱਚੇ ਪਾਤਸ਼ਾਹ ਜੀ ਬੜੇ ਦਿਆਲੂ ਤੇ ਕਿਰਪਾਲੂ ਹਨ ਤੇ ਬੜੀ ਛੇਤੀ ਤੁਹਾਡੇ ਤੇ ਖੁਸ਼ ਹੋ ਕੇ ਕਿਰਪਾ ਵੀ ਕਰ ਦੇਣਗੇ। ਇਸ ਲਈ ਤੁਸੀਂ ਜਿੰਨਾ ਹੀ ਪਿਆਰ ਵਿੱਚ ਭਿੱਜ ਕੇ ਇਸ ਬਾਣੀ ਦਾ ਜਾਪ ਕਰੋਗੇ, ਬਾਣੀ ਦਾ ਸ਼ੁੱਧ ਉਚਾਰਨ ਕਰੋਗੇ, ਤਾਂ ਪਰਮਾਤਮਾ ਜੀ ਤੁਹਾਡੇ ਤੇ ਵੀ ਕਿਰਪਾ ਕਰਦਿਆਂ ਦੇਰ ਨਹੀਂ ਲਾਉਣਗੇ। ਸਾਧ ਸੰਗਤ ਜੀ, ਜਿਵੇਂ ਹੁਣ ਥੋੜ੍ਹੇ ਹੀ ਦਿਨ ਬਚੇ ਹਨ ਕਿ ਦੀਵਾਲੀ ਦਾ ਤਿਉਹਾਰ ਆਉਣ ਵਾਲਾ ਹੈ, ਭਾਵ ਕਿ ਦਾਤਾ ਬੰਦੀ ਛੋੜ ਦਿਵਸ ਆਉਣ ਵਾਲਾ ਹੈ। ਜੇ ਤੁਸੀਂ ਅੱਜ ਤੋਂ ਹੀ ਇਸ ਪਾਠ ਦਾ ਜਾਪ ਕਰਨਾ ਸ਼ੁਰੂ ਕਰ ਦਿਓਗੇ, ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੋਗੇ, ਤੁਹਾਡੇ ਮਨ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੋ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।